ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਈਰਾਨ ਤੇ ਇਜ਼ਰਾਈਲ ਦੀ ਲੜਾਈ ਹਾਲੇ ਬਾਦਸਤੂਰ ਜਾਰੀ ਹੈ। ਕੱਲ੍ਹ ਜਨੇਵਾ ਦੇ ਵਿੱਚ ਈਰਾਨ ਦੇ ਜਿਹੜੇ ਵਿਦੇਸ਼ ਮੰਤਰੀ ਨੇ ਤੇ ਉਹਨਾਂ ਦਾ ਡੈਲੀਗੇਸ਼ਨ ਯੂਰਪੀਅਨ ਦੇਸ਼ਾਂ ਦਾ, ਫਰਾਂਸ, ਜਰਮਨੀ, ਬਰਤਾਨੀਆ ਵਗੈਰਾ ਤੇ ਯੂਰਪੀਅਨ ਯੂਨੀਅਨ, ਇਹਨਾਂ ਦੇ ਨਾਲ ਉਹਨਾਂ ਦੀ ਗੱਲਬਾਤ ਹੋਈ ਤੇ ਉਹਦੇ ਤੋਂ ਦੋਨਾਂ ਨੂੰ ਤਸੱਲੀ ਹੋਈ। ਈਰਾਨ ਨੇ ਸਪਸ਼ਟ ਕਿਹਾ ਕਿ ਜਿੰਨਾ ਚਿਰ ਇਜ਼ਰਾਈਲ ਆਪਣੇ ਹਮਲੇ ਬੰਦ ਨਹੀਂ ਕਰਦਾ ਤੇ ਬਿਨਾਂ ਕਿਸੇ ਕਾਰਨ ਤੋਂ ਜਿਹੜਾ ਹਮਲਾ ਕੀਤਾ ਹੈ, ਉਹਦੇ ਲਈ ਮਾਫੀ ਨਹੀਂ ਮੰਗਦਾ, ਓਨਾ ਚਿਰ ਲੜਾਈ ਜਾਰੀ ਰਹੂਗੀ। ਦੂਜੀ ਗੱਲ ਉਹਨਾਂ ਨੇ ਇਹ ਵੀ ਕਹੀ ਕਿ ਅਸੀਂ ਤਾਂ ਪਹਿਲਾਂ ਵੀ ਅਮਰੀਕਾ ਦੇ ਨਾਲ ਗੱਲਬਾਤ ਲਈ ਪਏ ਹੋਏ ਸੀਗੇ, ਇਸ ਈਰਾਨ ਦੇ ਉੱਤੇ ਹਮਲੇ ਨੇ, ਇਜ਼ਰਾਈਲ ਦੇ ਹਮਲੇ ਨੇ ਇਹ ਇਸ ਗੱਲ ਨੂੰ ਤੋੜਿਆ, ਅਸੀਂ ਤਾਂ ਦੁਬਾਰਾ ਗੱਲਬਾਤ ਕਰਨ ਲਈ ਸਹਿਮਤ ਹਾਂ। ਤੇ ਉਹਦੇ ਨਾਲ ਜਿਹੜੇ ਯੂਰਪੀਅਨ ਮੁਲਕ ਨੇ ਇਹ, ਉਹਨਾਂ ਦੀ ਇਸ ਗੱਲ ਦੇ ਉੱਤੇ ਤਸੱਲੀ ਹੋਈ ਵੀ ਈਰਾਨ ਦਾ ਰੁਖ ਜਿਹੜਾ ਹੈ ਉਹ ਕੋਈ ਬਹੁਤ ਅੜਬੀਲਾ ਨਹੀਂਗਾ। ਪਰ ਦੂਜੇ ਪਾਸੇ ਇਜ਼ਰਾਈਲ ਨਿਰਾ ਹੀ ਅੜਬ ਹੈ, ਧੱਕੇਸ਼ਾਹੀ ਹੋਈ, ਨਿਰੀ ਗੁੰਡਾਗਰਦੀ ਹੀ ਕਰ ਰਿਹਾ ਉਹ। ਸੋ ਇਹ ਇਸ ਗੱਲ ਦਾ ਇੱਕ। ਦੂਜਾ, ਈਰਾਨ ਨੇ ਕੱਲ੍ਹ ਇੱਕ ਚੰਗੀ ਗੱਲ ਹੋਰ ਕਰਦਿਆਂ ਹੋਇਆਂ, ਹਾਲਾਂਕਿ ਉਹਨੇ ਆਪਦੀ ਜਿਹੜੀ ਉੱਤੇ ਹਵਾਈ ਸਪੇਸ ਹੈਗੀ, ਉਹਦੇ 'ਚ ਹਵਾਈ ਉਡਾਣਾਂ ਬੰਦ ਕੀਤੀਆਂ ਹੋਈਆਂ ਨੇ, ਉਹਦੇ 'ਤੇ ਪਾਬੰਦੀਆਂ ਲਾਈਆਂ ਹੋਈਆਂ ਨੇ, ਪਰ ਕਿਉਂਕਿ ਭਾਰਤੀ ਬਹੁਤ ਸਾਰੇ ਲੋਕ ਜਿਹੜੇ ਹੈ ਉਹਨਾਂ ਨੇ ਵਾਪਸ ਆਉਣਾ ਹੈ, ਉਹਨਾਂ 1000 ਬੰਦਿਆਂ ਦੇ ਵਾਪਸ ਲਿਆਉਣ ਲਈ ਈਰਾਨ ਨੇ ਉਹ ਪਾਬੰਦੀ ਹਟਾ ਲਈ ਤੇ ਭਾਰਤ ਦੇ ਨਾਲ ਇਸ ਗੱਲ ਲਈ ਸਹਿਯੋਗ ਕੀਤਾ ਹੈ ਕਿ ਉਹ ਆਪਣੇ ਈਰਾਨ ਦੇ ਜਹਾਜ਼ਾਂ 'ਤੇ, ਇਰਾਨੀਅਨ ਏਅਰਲਾਈਨ ਦੇ ਉੱਤੇ ਉਹ ਭਾਰਤ ਦੇ ਵਿੱਚ ਲੈ ਕੇ ਆ ਰਹੇ ਹੈ। ਕੁਝ ਬੰਦੇ 290 ਆ ਵੀ ਗਏ, ਬਾਕੀ ਦੋ ਤਿੰਨ ਚਾਰ ਫਲਾਈਟਾਂ 'ਚ ਹੋਰ ਆ ਜਾਣੇ ਹੈ। ਇਹ ਇੱਕ ਚੰਗੀ ਹੋਰ ਗੱਲ ਹੈ। ਤੀਜੀ ਗੱਲ ਇਹ ਹੈ ਕਿ ਪੂਤਿਨ ਨੇ ਦੁਬਾਰਾ ਫੇਰ ਕਿਹਾ ਕਿ ਅਸੀਂ ਦੋਨਾਂ ਧਿਰਾਂ ਨਾਲ ਸ਼ਾਂਤੀ ਦੀ ਗੱਲਬਾਤ ਕਰ ਰਹੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਕਿ ਕਿਤੇ ਨਾ ਕਿਤੇ ਗੱਲ ਨੇੜੇ ਲੱਗ ਜੇ, ਯੁੱਧਬੰਦੀ ਹੋ ਜੇ। ਤੀਸਰੀ ਗੱਲ ਜਿਹੜੀ ਇਹਦੇ ਨਾਲ ਸੰਬੰਧਿਤ ਹੈ, ਸਾਡੇ ਭਾਰਤ ਦੀ ਸਰਕਾਰ ਦਾ ਤਾਂ ਜਿਹੜਾ ਰਵੱਈਆ ਆਪਾਂ ਨੇ ਦੇਖਿਆ ਹੀ ਹੈ ਇਜ਼ਰਾਈਲ ਦੇ ਬਾਰੇ 'ਚ ਕਿ ਗਾਜ਼ਾ ਦੇ ਉੱਤੇ ਜਦੋਂ ਵੀ ਕਿਤੇ ਕੋਈ ਜੰਗਬੰਦੀ ਦੀਆਂ ਗੱਲਾਂ ਆਈਆਂ ਨੇ ਤਾਂ ਭਾਰਤ ਜਾਂ ਤਾਂ ਐਬਸਟੇਨ ਕੀਤਾ ਤੇ ਜਾਂ ਉਹਨੇ ਲਾਰੇ ਲੱਪੇ ਲਾਏ ਹੈ। ਅੱਜ ਦਾ ਹਿੰਦੂ ਦੇ ਵਿੱਚ ਕਾਂਗਰਸ ਦੀ ਵੱਡੀ ਆਗੂ ਸ਼੍ਰੀਮਤੀ ਸੋਨੀਆ ਗਾਂਧੀ ਨੇ ਇੱਕ ਲੇਖ ਲਿਖਿਆ ਤੇ ਉਹਨਾਂ ਨੇ ਇਜ਼ਰਾਈਲ ਦੀਆਂ ਇਹਨਾਂ ਧੱਕੇਸ਼ਾਹੀਆਂ ਗਾਜ਼ਾ ਦੇ ਵਿੱਚ ਵੀ ਤੇ ਹੁਣ ਈਰਾਨ ਦੇ ਹਮਲੇ ਦੇ ਕੇਸ ਦੇ ਵਿੱਚ ਵੀ, ਉਸ ਭਾਰਤ ਦੀ ਸਰਕਾਰ ਦੀ ਜਿਹੜੀ ਚੁੱਪੀ ਹੈ, ਉਹਦੇ ਤੇ ਵੱਡੇ ਸਵਾਲ ਉਠਾਏ ਹੈ। ਵੈਸੇ ਭਾਰਤ ਦੀ ਸਮੁੱਚੀ ਜਿਹੜੀ ਰਾਜਨੀਤਿਕ ਧਿਰਾਂ ਨੇ, ਉਹ ਬਹੁਤਾ ਕਰਕੇ ਇਸ ਇਜ਼ਰਾਈਲ ਤੇ ਗਜ਼ਾ ਦੇ ਮਸਲੇ 'ਚ ਵੀ ਤੇ ਈਰਾਨ ਤੇ ਇਜ਼ਰਾਈਲ ਦੇ ਮਸਲੇ 'ਚ ਵੀ ਚੁੱਪ ਵੱਟਣ ਨੂੰ ਹੀ ਚੰਗਾ ਸਮਝਦੇ ਹੈ। ਇੱਕ ਚੁੱਪ 100 ਸੁੱਖ ਦਾ ਫਾਰਮੂਲਾ ਲਾਗੂ ਕਰਦੇ ਹੈ। ਤੇ ਸੋਨੀਆ ਗਾਂਧੀ ਜੇ ਬੋਲੀ ਹੈ, ਪਹਿਲਾਂ ਕਿਸੇ ਟਾਈਮ ਜਿਹੜੀ ਹੈ ਆਪਣੀ ਪ੍ਰਿਯੰਕਾ ਗਾਂਧੀ, ਉਹ ਇੱਕ ਬੈਗ ਲੈ ਕੇ ਗਈ ਸੀਗੀ ਫਲਸਤੀਨੀਆਂ ਦੇ ਹੱਕ ਦਾ, ਉਹਨੇ ਵੀ ਇਹ ਗੱਲਾਂ ਕੀਤੀਆਂ ਸੀ। ਤੇ ਹੁਣ ਸੋਨੀਆ ਗਾਂਧੀ ਦਾ ਇਹ ਲਿਖਣਾ ਲੇਖ ਦਾ ਹਿੰਦੂ ਦੇ ਵਿੱਚ, ਇਹ ਭਾਰਤ ਦੇ ਵਿੱਚ ਇਸ ਮੁੱਦੇ ਨੂੰ ਦੁਬਾਰਾ ਉਠਾਉਣ ਦਾ ਹੈ। ਅਸੀਂ ਇੱਥੇ ਇਹ ਕਹਿਣਾ ਚਾਹਾਂਗੇ ਕਿ ਕਿਸੇ ਪੁਰਾਣੇ ਪ੍ਰਧਾਨ ਮੰਤਰੀ ਦੀ ਜਾਂ ਹੋਰ ਨਿੰਦਾ ਜਾਂ ਪ੍ਰਸ਼ੰਸਾ ਦਾ ਸਵਾਲ ਨਹੀਂ, ਸਮੁੱਚੇ ਤੌਰ ਤੇ ਆਜ਼ਾਦੀ ਤੋਂ ਬਾਅਦ ਭਾਰਤ ਦੀ ਬਹੁਤ ਵੱਡੀ ਲੋੜ ਸੀ ਕਿ ਸੰਸਾਰ ਦੇ ਵਿੱਚ ਅਮਨ ਸ਼ਾਂਤੀ ਰਹੇ। ਉਸ ਅਮਨ ਸ਼ਾਂਤੀ ਦਾ ਚੈਂਪੀਅਨ ਬਣਿਆ ਭਾਰਤ ਤੇ ਉਹਨੇ ਜਿਹੜੀ ਗੁੱਟ ਨਿਰਲੇਪ ਲਹਿਰ ਹੈ ਉਹਦੀ ਅਗਵਾਈ ਕੀਤੀ। ਉਹਨੂੰ ਆਪਾਂ ਕਹਿੰਦੇ ਹਾਂ ਵੀ ਅੱਡ ਅੱਡ ਦੇਸ਼ਾਂ 'ਚ ਭਾਰਤ ਦਾ ਡੰਕਾ, ਕਿਸੇ ਦੇਸ਼ ਵਿਅਕਤੀ ਦਾ ਨਹੀਂ, ਭਾਰਤ ਦਾ ਡੰਕਾ ਇਸ ਗੱਲ ਤੇ ਵੱਜਦਾ ਸੀ। ਪਰ ਹੁਣ ਕਈ ਜੰਗਾਂ ਚੱਲ ਰਹੀਆਂ ਨੇ, ਰੂਸ ਤੇ ਯੂਕਰੇਨ ਦੀ ਜੰਗ ਹੈ। ਮੋਦੀ ਜੀ ਸਿਰਫ ਇੰਨਾ ਬਿਆਨ ਦੇ ਕੇ ਵੀ ਇਹਨੂੰ ਬੰਦ ਕਰਨਾ ਚਾਹੀਦਾ, ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਇੰਨੀ ਗੱਲ ਨਾਲ ਨਹੀਂ ਸਰਦਾ। ਉਹਦੇ ਵਿੱਚ ਜਿਹੜਾ ਇੱਕ ਰੋਲ ਕਰਨਾ ਹੁੰਦਾ, ਇੱਕ ਬਹੁਤ ਵੱਡਾ ਗਰੁੱਪ ਦੇ ਤੌਰ ਤੇ ਰੋਲ ਕਰਨਾ ਹੁੰਦਾ, ਉਹ ਕਰ ਨਹੀਂ ਰਿਹਾ। ਕਿਉਂ ਨਹੀਂ ਕਰਦਾ? ਕਿਉਂਕਿ ਮੋਦੀ ਦੀ ਅਗਵਾਈ ਦੇ ਵਿੱਚ ਭਾਰਤ ਦੀਆਂ ਆਪਦੀਆਂ ਨੀਤੀਆਂ ਵੀ ਜੰਗਬਾਜ਼ੀ ਨੇ, ਅਮਨ ਵਾਲੀਆਂ ਹੈ ਨਹੀਂ ਗੀਆਂ। ਜਿਹੜੇ ਮਸਲੇ ਗੱਲਾਂ ਬਾਤਾਂ ਨਾਲ ਨਜਿੱਠੇ ਜਾ ਸਕਦੇ ਆ, ਕੋਈ ਹੋਰ ਉਹਦੇ ਹੱਲ ਕੱਢੇ ਜਾ ਸਕਦੇ ਆ, ਉੱਥੇ ਠੂਠਾ ਦੇ ਉੱਤੇ ਜ਼ਿਆਦਾ ਜ਼ੋਰ ਹੈਗਾ। ਅਸੀਂ ਸਮਝਦੇ ਹਾਂ ਵੀ ਤਾਂ ਹੀ ਭਾਰਤ ਸਾਰੀ ਦੁਨੀਆ ਦੇ ਵਿੱਚੋਂ ਨਿਖੜਿਆ ਹੋਇਆ ਹੈਗਾ ਤੇ ਜਿਨ੍ਹਾਂ ਨੂੰ ਉਹ ਟੈਰਰਿਸਟ ਮੁਲਕ ਕਹਿੰਦੇ ਆ, ਉਹਨਾਂ ਨੂੰ ਉਹੀ ਮੋਦੀ ਜੀ ਦਾ ਦੋਸਤ ਜਿਹੜਾ ਬੈਠ ਕੇ ਖਾਣੇ ਖਵਾਉਂਦਾ ਹੈ। ਸੋ ਇਹਦਾ ਮਤਲਬ ਹੈ ਵੀ ਭਾਰਤ ਦੀ ਵਿਦੇਸ਼ ਨੀਤੀ ਦੇ ਵਿੱਚ ਕਿਤੇ ਬਹੁਤ ਗੰਭੀਰ ਨੁਕਸ ਨੇਗੇ। ਅਸੀਂ ਸਮਝਦੇ ਹਾਂ ਵੀ ਅਮਨ ਸ਼ਾਂਤੀ ਤੋਂ ਵੱਡੀ ਕੋਈ ਚੀਜ਼ ਨਹੀਂ। ਜਿਹੜੇ ਵੀ ਲੋਕ ਇਸ ਅਮਨ ਸ਼ਾਂਤੀ ਦੇ ਹੱਕ 'ਚ ਬੋਲਦੇ ਆ ਜਾਂ ਜਿਹੜਾ ਜ਼ੁਲਮ ਕਰਨ ਵਾਲਾ ਉਹਦੇ ਵਿਰੁੱਧ ਬੋਲਦੇ ਆ, ਇਹ ਇੱਕ ਇਤਿਹਾਸਕ ਕੰਮ ਹੈ ਜਿਹੜਾ ਸਾਡੇ ਸਾਰੇ ਦੁਨੀਆ ਦੇ ਲੋਕਾਂ ਦੇ ਜੁੰਮੇ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ, ਬੀਜੇਪੀ ਦਾ ਇੱਕ ਐਮਐਲਏ ਬਬੀਨਾ ਤੋਂ ਰਜੀਵ ਸਿੰਘ ਵੰਦੇ ਭਾਰਤ ਟ੍ਰੇਨ ਦੇ ਵਿੱਚ ਸਫ਼ਰ ਕਰ ਰਿਹਾ ਤੇ ਚੜ੍ਹਦਾ ਤੇ ਉੱਥੇ ਉਹ ਕਹਿੰਦਾ ਵੀ ਮੈਂ ਤਾਂ ਜਿਹੜੀ ਖਿੜਕੀ ਵਾਲੇ ਪਾਸੇ ਵਾਲੀ ਸੀਟ ਲੈਣੀ ਆ। ਉੱਥੇ ਮੁਸਾਫਰ ਨੂੰ ਕਹਿੰਦਾ ਉੱਠ ਓਏ, ਉਹ ਕਹਿੰਦਾ ਮੈਂ ਨਹੀਂ ਉੱਠਦਾ। ਕਹਿੰਦਾ ਤੈਨੂੰ ਪਤਾ ਨਹੀਂ ਮੈਂ ਐਮਐਲਏ ਆ? ਕਹਿੰਦਾ ਹੋਵੇਂਗਾ। ਤੇ ਉਹ ਆਪਸ 'ਚ ਝਗੜ ਪੈਂਦੇ ਆ, ਉਹਦੇ ਨਾਲ ਤੂੰ ਤੂੰ ਮੈਂ ਮੈਂ ਹੋ ਜਾਂਦਾ ਤੇ ਉਹਨੇ ਝਾਂਸੀ ਉਤਰਨਾ ਹੁੰਦਾ ਤੇ ਝਾਂਸੀ ਰੇਲਵੇ ਸਟੇਸ਼ਨ ਦੇ ਉੱਤੇ ਆਪਣੇ ਗੁੰਡੇ ਬੁਲਾ ਲੈਂਦਾ ਤੇ ਉਸ ਬੰਦੇ ਦੀ ਕੁਟਾਈ ਕਰਦਾ ਉਹਨਾਂ ਗੁੰਡਿਆਂ ਤੋਂ। ਇੰਨੇ ਨੂੰ ਟ੍ਰੇਨ ਚੱਲ ਪੈਂਦੀ ਹੈ, ਉਹ ਗੁੰਡੇ ਵੀ ਉਤਰ ਜਾਂਦੇ ਆ ਤੇ ਐਮਐਲਏ ਵੀ ਉਤਰ ਜਾਂਦਾ ਹੈ। ਉਲਟਾ ਪੁਲਿਸ ਕੋਲ ਖੁਦ ਹੀ ਰਿਪੋਰਟ ਦਰਜ ਕਰਾ ਆਉਂਦਾ ਹੈ। ਸੋ ਇਹ ਗੁੰਡਾਗਰਦੀ ਹੈ, ਨਿਰੀ ਗੁੰਡਾਗਰਦੀ। ਬੀਜੇਪੀ ਨੂੰ ਇਹ ਗੁੰਡਾਗਰਦੀ ਬਹੁਤ ਮਹਿੰਗੀ ਪੈਣੀ ਹੈ ਆਉਣ ਵਾਲੇ ਸਮੇਂ ਦੇ ਵਿੱਚ।
ਤੇ ਅਗਲੀ ਗੱਲ ਜਿਹੜੀ ਹੈ, ਕੇਰਲਾ ਦੇ ਵਿੱਚ ਜਿਹੜਾ ਉੱਥੋਂ ਦਾ ਗਵਰਨਰ ਹੈ, ਉਹਨੇ ਤਿੰਨ ਵਾਰੀ ਇੱਕ ਘਟਨਾ ਕਰ ਦਿੱਤੀ। ਪਹਿਲਾਂ 5 ਜੂਨ ਨੂੰ ਜਿੱਦਣ ਵਾਤਾਵਰਨ ਦਿਵਸ ਸੀਗਾ, ਉੱਥੇ ਉੱਥੋਂ ਦੀ ਸਰਕਾਰ ਨੇ ਉਹਨਾਂ ਤੋਂ ਆਗਿਆ ਲਈ ਸੀ ਵੀ ਗਵਰਨਰ ਸਾਹਿਬ, ਜੇ ਇੱਥੇ ਇਹਨੂੰ ਮਨਾ ਲਈਏ ਆਪਾਂ ਗਵਰਨਰ ਰਾਜ ਭਵਨ ਦੇ ਵਿੱਚ। ਕਹਿੰਦਾ ਬਿਲਕੁਲ ਮਨਾ ਲਓ। ਉੱਥੇ ਉਹ ਗਏ ਤੇ ਉਹਨਾਂ ਨੇ ਉੱਥੇ ਭਾਰਤ ਮਾਤਾ ਦੀ ਮੂਰਤੀ ਦੇ ਉੱਤੇ ਉਹਦੇ ਹੱਥ ਦੇ ਵਿੱਚ RSS ਦਾ ਝੰਡਾ ਫੜਾਇਆ ਹੋਇਆ। ਉਹ ਅੱਗ ਬਬੂਲਾ ਹੋ ਗਏ ਵੀ ਇਹ ਕੀ ਗੱਲ ਹੈ? ਇਹ ਸਰਕਾਰੀ ਫੰਕਸ਼ਨ ਹੈ, ਕੋਈ RSS ਦਾ ਫੰਕਸ਼ਨ ਥੋੜ੍ਹੋ ਹੈ ਇਹ। ਤੇ ਇਹ ਉਹਦਾ ਰੌਲਾ ਪਿਆ ਬਹੁਤ ਦੇਰ। ਤੇ ਗਵਰਨਰ ਨੇ ਕਿਹਾ ਵੀ ਨਹੀਂ ਨਹੀਂ, ਇਹ ਤਾਂ ਸਰਕਾਰ ਦੀ, ਇਹ ਤਾਂ ਗਵਰਨਰ ਦੇ ਅਹੁਦੇ ਦੀ ਬੇਇੱਜ਼ਤੀ ਹੈ, ਫਲਾਣਾ ਬੇਇੱਜ਼ਤੀ ਹੈ, ਤੂੰ ਆਹ ਜਿਹੜੇ ਕੰਮ ਕਰਦਾ ਇਹ ਨਹੀਂ ਬੇਇੱਜ਼ਤੀ। ਫਿਰ ਇੱਕ ਹੋਰ ਗੱਲ ਨਾਲ ਹੋ ਗਈ। ਕੱਲ੍ਹ ਪਰਸੋਂ ਇੱਕ ਮੰਤਰੀ ਨਾਲ ਹੋ ਗਈ, ਵਿੱਦਿਆ ਮੰਤਰੀ ਨਾਲ, ਉੱਥੇ ਵੀ ਉਹੀ ਝੰਡਾ ਫੜਾਇਆ ਹੋਇਆ ਤੇ ਉਹਨੂੰ ਡਿਫੈਂਡ ਕਰਦਾ ਹੈ ਵੀ ਅਸੀਂ ਤਾਂ ਇਹ ਕਰਾਂਗੇ ਹੀ ਕਰਾਂਗੇ। ਗਵਰਨਰ ਦੇ ਦਫ਼ਤਰ ਨੂੰ RSS ਦਾ ਦਫ਼ਤਰ ਬਣਾਇਆ ਹੋਇਆ ਤੇ ਆਪਣੀ ਜਿਹੜੀ ਬੀਜੇਪੀ ਦੀ ਵਿਦਿਆਰਥੀ ਜਥੇਬੰਦੀ ਹੈ ABVP, ਉਹਦੇ ਤੋਂ ਮੁਜ਼ਾਹਰੇ ਕਰਾ ਰਿਹਾ ਉਸ ਮੰਤਰੀ ਦੇ ਵਿਰੁੱਧ। SFI ਨੇ ਵੀ ਮੁਜ਼ਾਹਰਾ ਕਰਨ ਦੀ ਕੋਸ਼ਿਸ਼ ਕੀਤੀ, ਪੁਲਿਸ ਨੇ ਰੋਕਿਆ ਵੀ ਤਾਂ ਕਿ ਇਹ ਟਕਰਾਅ ਨਾ ਬਣੇ। ਸੋ ਇਹ ਜਿਹੜੀ ਤਰੀਕ ਇੱਕ ਹੋਰ ਜਿਹੜੀ ਹੈ ਇੱਕ ਗਵਰਨਰਾਂ ਦਾ ਬਾਕੀ ਦੇ ਰੋਜ਼ ਦੇ ਕੰਮਾਂ ਦੇ ਵਿੱਚ ਦਖਲ ਤਾਂ ਹੈਗਾ ਹੀ ਹੈਗਾ ਗੈਰ ਭਾਜਪਾ ਸਰਕਾਰਾਂ ਦੇ ਵਿੱਚ, ਤੇ ਉਹਨਾਂ ਦੇ ਉੱਤੇ ਲੋਕਾਂ ਦੇ ਵਿੱਚ ਜਾਣਬੁੱਝ ਕੇ RSS ਦੀ ਫਿਰਕੂ ਵਿਚਾਰਧਾਰਾ ਜਿਹੜੀ ਹੈ ਉਹ ਠੋਸੀ ਜਾ ਰਹੀ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਿਫਾਰਮਸ ਨੇ ਜਿਹੜਾ ਪਿਛਲੇ ਸਾਲ 2024 ਦੀਆਂ ਚੋਣਾਂ ਦੇ ਵਿੱਚ ਅੱਡ-ਅੱਡ ਪਾਰਟੀਆਂ ਨੇ ਖਰਚਾ ਕੀਤਾ, ਉਹਦੇ ਬਾਰੇ ਦੱਸਿਆ ਵੀ ਬੀਜੇਪੀ ਨੇ 1493 ਕਰੋੜ 91 ਲੱਖ ਰੁਪਈਆ ਖਰਚਿਆ। ਹੁਣ ਇਹਨੂੰ ਜੇ ਤੁਸੀਂ 543 ਤੇ ਵੰਡ ਲਓ, ਸਾਰੀਆਂ ਸੀਟਾਂ ਤਾਂ ਬੀਜੇਪੀ ਨੇ ਲੜੀਆਂ ਨਹੀਂ, ਉਹਦੇ ਜਿਹੜੇ ਸਹਿਯੋਗੀ ਹੈ ਉਹਨਾਂ ਨੂੰ ਵੀ ਉਹਨਾਂ ਨੇ ਕੁਝ ਸੀਟਾਂ ਛੱਡੀਆਂ ਨੇ, ਤੇ ਜੇ ਤੁਸੀਂ ਇਹਨੂੰ ਐ ਵੰਡ ਲਓ ਤਾਂ ਇਹ ਤਕਰੀਬਨ 3 ਕਰੋੜ ਤੋਂ ਵੱਧ ਇੱਕ ਸੀਟ ਦੇ ਉੱਤੇ ਔਸਤ ਖਰਚਾ ਹੈਗਾ। ਸੋ ਕਾਂਗਰਸ ਇਹ ਜਿੰਨਾ ਟੋਟਲ ਪੰਜ ਜਿਹੜੀਆਂ ਨੈਸ਼ਨਲ ਪਾਰਟੀਆਂ ਤੇ 27 ਜਿਹੜੀਆਂ ਰੀਜਨਲ ਪਾਰਟੀਆਂ, ਟੋਟਲ 32 ਪਾਰਟੀਆਂ ਨੇ ਜਿਹੜਾ ਖਰਚਾ ਕੀਤਾ ਹੈ, ਉਸ ਟੋਟਲ ਦਾ 44.56, 56% ਯਾਨੀ 44.5 ਤੋਂ ਵੱਧ ਪਰਸੈਂਟ ਜਿਹੜਾ ਕੱਲਾ ਬੀਜੇਪੀ ਨੇ ਖਰਚਿਆ ਹੈਗਾ। ਸੋ ਤੁਸੀਂ ਲਾਓ ਵੀ ਪੈਸੇ ਦੀ ਕਿੱਡੀ ਖੇਡ ਬਣਾਤੀ ਇਹਨਾਂ ਚੋਣਾਂ ਨੂੰ। ਅਗਲੀ ਗੱਲ ਦੋਸਤੋ, ਬਹੁਤ ਹੀ ਹੋਰ ਸ਼ਰਮਨਾਕ ਗੱਲ ਇਹ ਕਿ ਦਿੱਲੀ ਯੂਨੀਵਰਸਿਟੀ ਦੇ ਵਿੱਚ ਦਾਖਲੇ ਚੱਲ ਰਹੇ ਹੈ। ਉੱਥੋਂ ਦਾ ਜਿਹੜਾ ਦਾਖਲਾ ਫਾਰਮ ਹੈ, ਉਹਦੇ 'ਚ ਤੁਹਾਡੀ ਜਿਹੜੀ ਮਾਤ ਭਾਸ਼ਾ ਹੈ ਉਸ ਕਾਲਮ ਨੂੰ ਤੁਸੀਂ ਭਰਨਾ ਹੈ, ਤੇ ਉਹਦੇ 'ਚ ਜਿਹੜੀਆਂ ਆਪਸ਼ਨਸ ਨਿਕਲ ਕੇ ਆਉਂਦੀਆਂ ਨੇ ਬਹੁਤ ਸਾਰੀਆਂ ਭਾਸ਼ਾਵਾਂ ਦੀਆਂ, ਇੱਕ ਨੰਬਰ ਕਿ ਉਹਨਾਂ ਦੇ ਵਿੱਚ ਭਾਰਤ ਦੇ ਸੰਵਿਧਾਨ ਦੇ 8ਵੀਂ ਸੂਚੀ 'ਚ ਜਿਹੜੀਆਂ ਭਾਸ਼ਾਵਾਂ ਨੇ ਉਹਨਾਂ 'ਚੋਂ ਉਰਦੂ ਭਾਸ਼ਾ ਹੈ ਹੀ ਨਹੀਂ।
ਕਿ ਵਿਦਿਆਰਥੀ ਆਪਣੀ ਮਾਤ ਭਾਸ਼ਾ ਉਰਦੂ ਭਰ ਸਕਣ, ਉਹਦਾ ਆਪਸ਼ਨ ਹੀ ਹੈ ਨਹੀਂ। ਨੰਬਰ 1 ਆਪਸ਼ਨ ਜਿਹੜੀ ਦਿੱਤੀ ਹੈ ਉਹ ਹੈ ਮਾਤ ਭਾਸ਼ਾ ਮੁਸਲਿਮ। ਇਹ ਕਦੋਂ ਤੋਂ ਹੋ ਗਿਆ ਵੀ ਮੁਸਲਿਮ ਇੱਕ ਮਾਤ ਭਾਸ਼ਾ ਹੈ ਲੋਕਾਂ ਦੀ? ਐਡਾ ਫਿਰਕੂ ਬਣਾ, ਉਹ ਵੀ ਦਿੱਲੀ ਯੂਨੀਵਰਸਿਟੀ ਦੇ ਵਿੱਚ। ਦਿੱਲੀ ਯੂਨੀਵਰਸਿਟੀ ਦੇ ਬਹੁਤ ਸਾਰੇ ਪ੍ਰੋਫੈਸਰਾਂ ਨੇ, ਬਹੁਤ ਸਾਰੇ ਅਧਿਕਾਰੀਆਂ ਨੇ, ਹੋਰ ਲੋਕਾਂ ਨੇ ਇਸ ਗੱਲ ਦੀ ਨਿੰਦਿਆ ਕੀਤੀ ਹੈ। ਇਹਨੂੰ ਇਹ ਕਿਹਾ ਵੀ ਇਹਨੂੰ ਕੋਈ ਕਲੈਰੀਕਲ ਗਲਤੀ ਨਾ ਸਮਝ ਲਿਓ ਵੀ ਇਕੱਲੀ ਕਲੈਰੀਕਲ ਗਲਤੀ ਹੈ। ਇਹ ਇੱਕ ਦਿਮਾਗੀ ਤੌਰ ਤੇ ਸੋਚੀ ਸਮਝੀ ਰਾਜਨੀਤਿਕ ਤੇ ਇੱਕ ਉਹਨਾਂ ਦੀ ਸਟ੍ਰੈਟਜਿਕ ਚਾਲ ਹੈ ਕਿ ਮੁਸਲਮਾਨਾਂ ਨੂੰ ਵੱਖਰੇ ਕਰਕੇ ਦਿਖਾਉਣਾ ਹੈ ਤੁਸੀਂ। ਸੋ ਇਹ ਦਿੱਲੀ ਯੂਨੀਵਰਸਿਟੀ, ਐਡੀ ਵੱਡੀ ਨਾਮੀ ਗ੍ਰਾਮੀ ਯੂਨੀਵਰਸਿਟੀ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਵੀ ਜਿਹੜੀਆਂ ਭਾਸ਼ਾਵਾਂ ਨੇ, ਆਹਾਂ ਭਾਸ਼ਾਵਾਂ ਦੇ ਉੱਤੇ ਹੀ ਇਸੇ ਦੇ ਤੌਰ ਤੇ ਗੱਲ ਹੋਰ ਕਰ ਲਈਏ। ਜਿਹੜੀ ਇੱਕ ਜਿਹੜੇ ਲੋਕ ਨੇ ਭਾਸ਼ਾ ਦੇ ਉੱਤੇ, ਉਹ ਇਹ ਦੱਸਿਆ ਜਾਂਦਾ ਹੈ ਵੀ 2011 ਦੀ ਮਰਦਮਸ਼ੁਮਾਰੀ ਦੇ ਵਿੱਚ ਜਿਹੜੇ ਹੈ 52 ਕਰੋੜ 80 ਲੱਖ ਲੋਕਾਂ ਦੀ ਮਾਤ ਭਾਸ਼ਾ ਹਿੰਦੀ ਹੈ। ਤੇ ਪੀਪਲਜ਼ ਲਿੰਗੁਇਸਟਿਕ ਸਰਵੇ ਹੈ ਜਿਹੜਾ, ਇੱਕ ਕਲਚਰਲ ਸਕਾਲਰ ਨੇ GN Davy, GN Davy ਸਾਹਿਬ ਨੇ ਇਹਦਾ ਸਰਵੇਖਣ ਕਰਕੇ ਦੱਸਿਆ ਵੀ ਉਸ ਹਿੰਦੀ ਭਾਸ਼ੀ ਲੋਕਾਂ ਦੇ ਵਿੱਚ ਜਿਹੜੀ ਹਿੰਦੀ ਭਾਸ਼ਾ ਨਹੀਂ ਜਿਨ੍ਹਾਂ ਦੀ, ਜਿਵੇਂ ਜਿਹੜੇ ਆਪਣੇ ਭੋਜਪੁਰੀ ਬੋਲਦੇ ਹੈ, ਭੋਜਪੁਰੀ ਬੋਲਣ ਵਾਲੇ 5 ਕਰੋੜ ਜਿਹੜੇ ਲੋਕ ਹੈ, 5 ਕਰੋੜ 1 ਲੱਖ ਲੋਕ, 10 ਲੱਖ ਲੋਕ, ਛੱਤੀਸਗੜ੍ਹੀ ਬੋਲਣ ਵਾਲੇ 1 ਕਰੋੜ 60 ਲੱਖ ਲੋਕ, ਇਸੇ ਤਰ੍ਹਾਂ ਕੁਮਾਊਨੀ ਬੋਲਣ ਵਾਲੇ 20 ਲੱਖ ਲੋਕ, ਇਸ ਤਰ੍ਹਾਂ ਬਾਕੀ ਭਾਸ਼ਾਵਾਂ ਉਹਨਾਂ ਨੂੰ ਹਿੰਦੀ ਦਿਖਾਇਆ ਗਿਆ। ਇਹ 20 ਕਰੋੜ 60 ਲੱਖ ਲੋਕ ਨੇ, ਜਿਹੜੀ ਕੁੱਲ ਸਿਰਫ 30 32 ਕਰੋੜ ਲੋਕ ਹਿੰਦੀ ਬੋਲਦੇ ਹੈ, ਤੇ ਇਹਨੂੰ ਲੋਕਾਂ ਤੇ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਤੇ ਉਹਦੇ ਨਾਲ ਬਹੁਤ ਸਾਰੇ ਸਾਊਥ ਦੇ ਸਟੇਟਾਂ 'ਚ, ਸਾਡੇ ਪੰਜਾਬ ਦੇ ਵਿੱਚ ਵੀ ਇਹ ਭਾਸ਼ਾ ਦੇ ਮੁੱਦੇ ਉੱਭਰਦੇ ਹੈ। ਸਾਡੀ ਇਹ ਪੱਕੀ ਠੱਕੀ ਰਾਏ ਹੈ ਕਿ ਮਾਤ ਭਾਸ਼ਾ ਤਾਂ ਹਰ ਇੱਕ ਬੰਦਾ ਸਿੱਖੇ ਤਾਂ ਗੱਲ ਠੀਕ, ਪਰ ਦੂਜੀਆਂ ਭਾਸ਼ਾਵਾਂ ਵੀ ਜਿੰਨੀਆਂ ਉਹ ਸਿੱਖ ਸਕਦਾ ਹੈ ਉਹਨੂੰ ਸਿੱਖਣੀਆਂ ਚਾਹੀਦੀਆਂ ਨੇ। ਜਿੰਨੀਆਂ ਭਾਸ਼ਾਵਾਂ ਸਿੱਖੂ, ਓਨੀਆਂ ਗਿਆਨ ਦੀਆਂ ਖਿੜਕੀਆਂ ਵੱਧ ਖੁੱਲਣਗੀਆਂ, ਉਹਨਾਂ ਦੇ ਲਿਟਰੇਚਰ ਤੱਕ ਉਹਨਾਂ ਦੀ ਪਹੁੰਚ ਹੋਊਗੀ। ਤੇ ਪਿੱਛੇ ਜੇ ਮੋਦੀ ਜੀ ਗਏ G7 ਦੇ ਵਿੱਚ ਕੈਨੇਡਾ, ਤੇ ਉੱਥੇ ਉਹਨਾਂ ਤੋਂ ਅੰਗਰੇਜ਼ੀ ਬਹੁਤੀ ਬੋਲੀ ਨਹੀਂ ਗਈ, ਉਹਦਾ ਖਿੱਲੀਆਂ ਉੱਡਣ ਲੱਗ ਗਈਆਂ, ਤੇ ਅਮਿਤ ਸ਼ਾਹ ਨੇ ਬਿਆਨ ਦਾਗਤਾ ਵੀ ਆਉਣ ਵਾਲਾ ਅਜਿਹਾ ਸਮਾਂ ਆਊਗਾ ਜਦੋਂ ਅੰਗਰੇਜ਼ੀ ਬੋਲਣ ਵਾਲੇ ਸ਼ਰਮਾਇਆ ਕਰਨਗੇ, ਸ਼ਰਮ ਆਇਆ ਕਰੂ ਅੰਗਰੇਜ਼ੀ ਬੋਲਣ ਦੀ। ਮੈਂ ਤਾਂ ਸਮਝਦਾ ਕੋਈ ਵੀ ਭਾਸ਼ਾ ਬੋਲਣ ਦੀ ਕਿਸੇ ਨੂੰ ਸ਼ਰਮ ਕਿਉਂ ਆਵੇ? ਅੰਗਰੇਜ਼ੀ ਹੋਵੇ, ਚਾਹੇ ਹਿੰਦੀ ਹੋਵੇ, ਚਾਹੇ ਪੰਜਾਬੀ ਹੋਵੇ, ਚਾਹੇ ਉਰਦੂ ਹੋਵੇ, ਸ਼ਰਮ ਕਿਉਂ ਆਵੇ ਕਿਸੇ ਭਾਸ਼ਾ ਤੇ? ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।